ਲਓ।
ਮੁੰਡੇ, ਚਾਹ ਪੀ ਲਾ ਤੂੰ।
ਦਿੱਲੀ ਚੰਦਰ ਵਿਹਾਰ ਤੋਂ ਜੀ ਸਵੇਰ ਦੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਉਸੇ ਘਰ ਦੇ ਵਿੱਚ ਹੀ ਆ ਜੀ ਜਿੱਥੇ ਆਪਾਂ ਪਿਛਲੀ ਰਾਤ ਕੱਟੀ ਹੈਗੀ ਤੇ ਜਿੱਥੇ ਆਪਾਂ ਸਾਰੇ ਪਰਿਵਾਰ ਨਾਲ ਜੀ ਬੈਠੇ ਸੀਗੇ, ਉਹ ਆਪਾਂ ਨੂੰ ਸਾਰਾ ਸਮਾਨ ਸੱਲਾ ਦਿਖਾਈ ਜਾਂਦੇ ਸੀਗੇ। ਤੇ ਹੁਣੇ ਬੈਠੇ ਬੈਠੇ ਨਾ ਜੀ ਉਹਨਾਂ ਨੇ ਕੱਲ੍ਹ ਆਪਣੀ ਜਿਹੜੀ ਰੇਲ ਗੱਡੀ ਵਾਲੀ ਟਿਕਟ ਬੁੱਕ ਕਰਾਤੀ ਸੀਗੀ ਤੇ ਕਹਿੰਦੇ ਸੀ ਭਾਈ 3 ਵਜੇ ਤੁਹਾਡੀ ਰੇਲ ਗੱਡੀ ਆ, ਇੱਥੋਂ 1 ਕੁ ਵਜੇ ਤੁਰ ਪਿਓ, ਕਹਿੰਦੇ ਥੋੜ੍ਹਾ ਜਿਹਾ ਟਾਈਮ ਲੱਗ ਜੂ, 20-25 ਕਿਲੋਮੀਟਰ ਇੱਥੋਂ ਰੇਲਵੇ ਸਟੇਸ਼ਨ ਹੈਗਾ ਨਵੀਂ ਦਿੱਲੀ ਵਾਲਾ, ਤੇ ਵੀ ਉੱਥੇ ਤੁਸੀਂ ਪਹੁੰਚ ਜਾਓਗੇ ਫਿਰ ਟਾਈਮ ਨਾਲ। ਤੇ ਬੈਠਾ ਬੈਠਾ ਬਾਈ ਮੈਂ ਪੰਗੇ ਲਈ ਜਾਂਦਾ ਸੀ ਫੋਨ 'ਚ, ਮੈਂ ਕਿਹਾ ਟਿਕਟ ਦੇਖ ਲਈਏ। ਮੈਂ ਪੜ੍ਹੀ ਕਰੀ ਤੇ ਬਾਈ ਦੇਖਿਆ ਤਾਂ ਮੈਨੂੰ ਪਤਾ ਲੱਗਿਆ ਉਹਦੀ ਟਿਕਟ ਦੀ ਜਿਹੜੀ ਉਹ ਫੀਸ ਹੁੰਦੀ ਹੈਗੀ, ਉਹਦੇ ਪੈਸੇ ਲੱਗੇ ਹੈਗੇ 2655 ਰੁਪਏ। ਤੇ ਹਜੇ ਮੇਰੀ ਉਹ ਬਾਈ ਨਾਲ ਗੱਲਬਾਤ ਨਹੀਂ ਹੋਈ, ਜਿਨ੍ਹਾਂ ਇਸ ਘਰ ਵਾਲੇ ਬਾਈ ਜੀ ਆ ਜਿਨ੍ਹਾਂ ਨੇ ਉਹ ਟਿਕਟ ਬੁੱਕ ਕਰਵਾਈ ਹੈਗੀ। ਮੈਂ ਮੈਸੇਜ ਉਹਨਾਂ ਨੂੰ ਭੇਜਿਆ ਹੋਇਆ ਹੈਗਾ ਲਿਖ ਕੇ ਤੇ ਵੀ ਇਹ ਕਿਹੜੀ ਟਿਕਟ ਹੈਗੀ ਇਹ ਰੇਲ ਗੱਡੀ ਦੀ ਜਿਹੜੀ ਇੰਨੀ ਮਹਿੰਗੀ ਟਿਕਟ ਹੈਗੀ, ਪਹਿਲੀ ਵਾਰੀ ਦੇਖੀ ਹੈਗੀ। ਤੇ ਬਣੇ ਰਹੋ ਫਿਰ ਤੁਸੀਂ ਇਸੇ ਦੇ ਨਾਲ ਹੀ ਜੀ ਬਲੌਗ ਦੇ ਨਾਲ ਅੱਜ ਦੇ ਨਾਲ। ਤੇ ਫਿਰ ਅੱਜ ਦਾ ਜਿਹੜਾ ਬਲੌਗ ਆ ਆਪਣਾ ਟ੍ਰੇਨ ਦੇ ਨਾਲ ਹੀ ਹੈ, ਦੇਖਾਂਗੇ ਭਾਈ ਇਦਾਂ ਦੀ ਕਿਹੜੀ ਟ੍ਰੇਨ ਹੈਗੀ ਤੇ ਕੀ ਗੱਲਾਂ ਬਾਤਾਂ ਉਹਦੀਆਂ ਜਿਹੜੀਆਂ ਇੰਨੀ ਮਹਿੰਗੀ ਟਿਕਟ ਆ। ਆਉਂਦੇ ਹੋਏ ਆਪਾਂ ਦੀ ਟਿਕਟ ਲੱਗੀ ਸੀ 170 ਰੁਪਏ ਇੱਕ ਜਾਣੇ ਦੀ, ਤੇ ਹੁਣ ਹੈਗੀ ਆ ਬਾਈ 2655 ਰੁਪਏ। ਤੇ ਦੇਖਦੇ ਹਾਂ ਜੀ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਬੜਾ ਧੰਨਵਾਦ ਤੁਹਾਡਾ। ਤੇ ਇੱਕ ਵਾਰੀ ਤੁਹਾਨੂੰ ਮਾੜਾ ਜਿਹਾ ਦਿਖਾ ਦਈਏ ਆਪਣਾ ਰਾਤ ਦਾ ਰਹਿਣ ਸਹਿਣ ਜੀ। ਬੜਾ ਸੋਹਣਾ ਘਰ ਹੈ ਜੀ ਬਾਈਆਂ ਦਾ। ਤੇ ਹਾਂ ਬਾਈ ਸੰਦੀਪ, ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਬਾਈ ਜੀ।
ਵਧੀਆ ਜੀ। ਆ ਪਹਿਲਾਂ ਤਾਂ ਡਾਟਾ ਜਿਹਾ ਫੜ ਮਾੜਾ ਜਿਹਾ।
ਆਹ ਦੀ ਤਾਂ ਗੱਲਬਾਤ ਹੈ, ਇੱਧਰ ਹੀ ਕਿਵੇਂ ਲਾਵਾਂ ਇਹਨੂੰ?
ਆਈਂ ਆਈਂ ਰੱਖ ਲੈ।
ਨਹੀਂ ਨਹੀਂ, ਰੱਖੂਆਂ ਨਹੀਂ, ਮੈਂ ਲਾ ਕੇ ਦੇਖੂੰ।
ਲਾਏਗਾ, ਲਾ ਲਾ।
ਲਾ ਕੇ ਦੇਖੂੰ ਆਪ ਚੰਗੀ ਤਰ੍ਹਾਂ। ਹਾਂ, ਆਹ ਗੱਲਬਾਤ ਹੈ ਇਹਦੀ।
ਹੈਗਾ ਤਾਂ ਆਨੰਦ ਹੈ। ਹੁਣ ਆਪਾਂ ਤੁਹਾਡੇ ਵਾਲੀ ਡਿਊਟੀ ਆਪਾਂ ਸੰਭਾਲ ਲਈ ਉਸਤਾਦ ਜੀ, ਸੈੱਟ ਵੈਟ ਕਰੀ ਜਾਂਦੇ ਆ ਵੀ ਹੁਣ ਆਪਾਂ ਸੰਭਾਲਣਾ ਏ।
ਇਹਦੇ 'ਚ ਵੀ ਆਵਾਜ਼ ਬਹੁਤ ਵਧੀਆ ਆਉਂਦੀ ਸੀ।
ਆਵਾਜ਼ ਬਹੁਤ ਸੋਹਣੀ ਆ ਇਹਦੀ।
ਹਾਂ।
ਬਰਾੜ ਬਾਈ ਕੋਲੇ ਆਹੀ ਸੀ ਆ।
ਇਹਦੇ ਨਾਲ ਨਾ ਬਈ ਆ ਤਾਰ ਜੀ ਨਾਲ, ਤਾਰ ਜੀ ਤਾਂ ਸਸਤੀ ਹੈਗੀ।
ਪਰ
ਤੇ ਆਹ ਜਿਹੜੀ ਆਹ ਓਰੀਜਨਲ ਇਹਨਾਂ ਦੇ ਜਿਹੜੇ ਫੋਨ ਵਾਲੇ ਦੇ ਸਟੋਰ ਚੋਂ ਲੈਣੀ ਪੈਂਦੀ ਹੈਗੀ ਓਰੀਜਨਲ, ਇਹ ਤੇ ਲੱਗ ਜਾਂਦਾ 1000 ਰੁਪਈਆ ਘੱਟੋ ਘੱਟ। ਇੰਨੇ ਕੁ ਹੈ ਟੋਟਾ ਜਿਹਾ, ਇੰਨਾ ਕੁ ਟੋਟਾ ਜਿਹਾ।
ਇਹਦਾ ਹੀ ਬਈ ਮੁੱਲ ਹੈ ਸਾਰਾ।
ਇੰਨੇ ਕੁ ਤੇ 1000 ਰੁਪਈਆ ਲੱਗ ਜਾਂਦਾ। ਆਹ ਐਡੀ ਤਾਰ ਤੇ ਜਿਹੜੇ ਆੜ ਬੜਿੰਗਾ, ਇਹ ਤੇ ਇੰਨੇ ਪੈਸੇ ਨਹੀਂ ਹਜੇ ਲੱਗਦੇ।
ਇਹ ਕਹਿੰਦੇ
ਇਹਦੇ ਬਿਨਾਂ ਚੱਲਦੀ ਨਹੀਂ ਇਹ, ਇਹ ਗੱਲ ਹੈ।
ਇਹਦਾ ਹੀ ਸਾਰਾ ਮੁੱਲ ਹੈ ਬਈ।
ਇਹਦੇ ਬਿਨਾਂ ਇਹ ਚੱਲਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ ਹੈ ਕੀ ਨਾ।
ਤੇ ਆਵਾਜ਼ ਵੀ ਕਹਿੰਦੇ ਇਹਦੇ ਕਰਕੇ ਸਹੀ ਆਉਂਦੀ ਹੈ, ਨਹੀਂ ਤਾਂ ਕਰ ਕਰ ਬਾਹਲੀ ਕਰਦਾ।
ਤੇ ਹੁਣ ਆਪਣਾ ਕਿੱਧਰ ਬਾਈ ਦਾ ਫੋਨ ਆਇਆ ਸੀ, ਕਿੱਧਰ ਨੂੰ ਜਾਣਾ?
ਹੁਣ ਬਾਈ ਦਾ ਫੋਨ ਆਈ ਜਾਂਦਾ, ਇੱਥੇ ਹੀ ਨੇੜੇ ਆ, ਤੇ ਉਹਨਾਂ ਨੇ ਆਪਾਂ ਨੂੰ ਲਾਈਵ ਲੋਕੇਸ਼ਨ ਭੇਜੀ ਆ। ਕਹਿੰਦੇ ਸਮੇਂ ਸਮਾਂ, ਕਹਿੰਦੇ ਬਾਹਲਾ ਟਾਈਮ ਨਹੀਂ ਲੈਂਦੇ, ਆਪਾਂ 5-4 ਮਿੰਟ ਹੀ ਲਵਾਂਗੇ। ਤੇ ਮਾਤਾ ਜੀ ਹੁਰੀ ਆ, ਕਹਿੰਦੇ ਉਡੀਕੀ ਜਾਂਦੇ ਤੁਹਾਨੂੰ, ਤੇ ਆਪਾਂ ਉਹਨਾਂ ਘਰੇ ਜਾ ਕੇ
ਜਾ ਆਉਣਾ ਭੱਜ ਕੇ, ਫਿਰ ਆਪਾਂ 1 ਵਜੇ ਉੱਧਰ ਨੂੰ ਵੀ ਜਾਵਾਂਗੇ।
ਹਾਂਜੀ, ਹਾਂਜੀ।
ਤੁਹਾਡੇ ਨਾਲ ਵੀ ਕਰ ਲਈਏ ਗੱਲਬਾਤ ਜੀ। ਠੀਕ ਆ ਬਾਈ ਕਹਿੰਦਾ ਨਹੀਂ ਜੀ, ਕਹਿੰਦਾ ਨਹੀਂ।
ਹਾਂਜੀ। ਇੱਥੇ ਬਾਜ਼ਾਰ 'ਚ। ਆਹ ਐਸੀ ਹੈ, ਕਲੋਨੀ 'ਚ ਹੀ ਹੈ। ਹਾਂਜੀ।
ਉਹਦੇ ਵਿੱਚ ਦੀ ਕੱਢੇਂਗੇ?
ਲੰਘ ਚਲੋ, ਉਧਰ ਵੀ ਲੋਕ ਆ। ਹਾਂ।
ਰੇਲ ਗੱਡੀ ਦਾ ਜੀ ਆਪਣਾ ਟਾਈਮ ਹੋਣ ਵਾਲਾ ਸੀਗਾ ਤੇ ਸੋਚਿਆ ਵੀ ਜਾਂਦੇ ਜਾਂਦੇ ਇੱਕ ਹੋਰ ਪਰਿਵਾਰ ਨਾਲ ਮਿਲਿਆ ਜਾਵੇ, ਜਿੰਨਾ ਕੁ ਟਾਈਮ ਹੈਗਾ ਟਾਈਮ ਚੋਂ ਟਾਈਮ ਕੱਢ ਕੇ। ਤੇ ਉਸ ਘਰ ਤੋਂ ਜੀ ਹੁਣ ਆਪਾਂ ਜਿਹੜੇ ਘਰ 'ਚ ਬੈਠੇ ਆ, ਇਹ 400 ਮੀਟਰ ਜਿਹੜਾ ਦੂਰ ਆ, ਬਸ ਨੇੜੇ ਆ, 400 ਮੀਟਰ ਕਿੰਨਾ ਕੁ ਹੁੰਦਾ। ਪਰ ਆਪਾਂ ਜੀ ਉਹ ਘਰੋਂ ਬਾਈਆਂ ਦੇ ਸਕੂਟਰੀ ਚੱਕੀ ਤੇ 400 ਮੀਟਰ ਜਿਹੜਾ ਮੈਨੂੰ ਲੱਗਦਾ ਵੀ 2-3 ਕਿਲੋਮੀਟਰ ਬਣ ਗਿਆ। ਗਲਤ ਗੁਲਤ ਜੇ ਤੁਰੇ ਫਿਰੇ ਜੀ, ਪਤਾ ਹੀ ਨਹੀਂ ਲੱਗਿਆ ਕਿੱਧਰ ਫਿਰਦੇ ਰਹੇ ਕਿੱਧਰ ਨਾ, ਤੇ ਹੌਲੀ ਹੌਲੀ ਲੱਭ ਲਿਆ ਘਰ ਜੀ ਤੇ ਆ ਗਏ ਤੇ ਚਾਹ ਪਾਣੀ ਪੀਤਾ ਜੀ, ਵਧੀਆ ਗੱਲਾਂ ਬਾਤਾਂ ਕੀਤੀਆਂ ਤੇ ਦੋ ਚਾਰ ਗੱਲਾਂ ਬਾਤਾਂ ਹੁਣ ਪਰਿਵਾਰ ਨਾਲ ਵੀ ਸਾਂਝੀਆਂ ਕਰਦੇ ਹਾਂ ਤੁਹਾਡੇ ਨਾਲ ਜੀ। ਪੰਜਾਬ ਚੋਂ ਕਿੱਥੋਂ ਪਿਛੋਕੜ ਹੈ, ਕੀ ਗੱਲਬਾਤ ਹੈ, ਕਿੰਨਾ ਟਾਈਮ ਇੱਥੇ ਰਹਿੰਦਿਆਂ ਨੂੰ ਹੋ ਗਿਆ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਆ ਲਓ ਜੀ, ਆ ਫੜ ਲਓ ਜੀ ਇਹਨੂੰ, ਬਸ ਥੋੜ੍ਹਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਹਰਭਜਨ ਸਿੰਘ।
ਸਰਦਾਰ ਹਰਭਜਨ ਸਿੰਘ, ਠੀਕ ਹੈ ਜੀ।
ਹਾਂਜੀ, ਹਾਂਜੀ। ਅਸੀਂ ਪੰਜਾਬ ਤੋਂ, ਬਟਾਲੇ ਤੋਂ ਹਾਂ।
ਠੀਕ ਹੈ ਜੀ।
ਬਟਾਲਾ ਸ਼ਹਿਰ, ਗੁਰੂ ਨਾਨਕ ਦੇਵ ਦੀ ਸ਼ਾਦੀ ਉੱਥੇ ਹੋਈ ਸੀ, ਉਹ ਬੜਾ ਮਸ਼ਹੂਰ ਗੁਰਦੁਆਰਾ ਉੱਥੇ।
ਅੱਛਾ ਜੀ।
ਹਾਂਜੀ, ਇਤਿਹਾਸਕ ਗੁਰਦੁਆਰਾ ਆ।
ਠੀਕ ਹੈ ਜੀ।
ਕੰਧ ਸਾਹਿਬ ਗੁਰਦੁਆਰਾ ਦਾ ਨਾਂ ਆ। ਬਹੁਤ, ਤੁਸੀਂ ਜੇ ਉੱਧਰ ਦਾ ਚੱਕਰ ਲੱਗੇ ਤਾਂ ਵੈਸੇ ਜਾਇਓ ਉੱਧਰ ਦੇ, ਬਹੁਤ ਅੱਛੀ ਜਗ੍ਹਾ ਆ।
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ।
ਹਾਂਜੀ, ਹਾਂਜੀ। ਤੇ ਹੁਣ ਸਾਨੂੰ ਦਿੱਲੀ ਆ ਰਹਿੰਦਿਆਂ ਨੂੰ ਘੱਟ ਤੋਂ ਘੱਟ 45 ਸਾਲ ਹੋ ਗਏ ਆ ਮੈਨੂੰ ਇੱਥੇ। ਹਾਂਜੀ।
ਤੁਹਾਡਾ ਜਨਮ ਉੱਧਰ ਦਾ ਹੀ ਹੈ ਜੀ?
ਮੇਰਾ ਜਨਮ ਬਟਾਲੇ ਦਾ ਹੀ ਉੱਥੋਂ ਦਾ, ਤੇ ਬੱਚਿਆਂ ਦਾ ਇੱਥੋਂ ਦਾ ਜਨਮ ਸਾਡਾ। ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ।
ਤੇ ਅੱਗੇ ਬੱਚੇ ਇੱਥੇ ਹੀ ਸਾਰਾ ਕੰਮਕਾਰ ਇੱਥੇ ਹੀ ਕਰ ਰਹੇ ਆ, ਜੋ ਵੀ ਆ, ਰਹਿਣ ਬਹਿਣ ਜੋ ਵੀ ਆ। ਹਾਂਜੀ, ਹਾਂਜੀ।
ਵਧੀਆ ਗੱਲ ਹੈ ਜੀ। ਤੇ ਵਧੀਆ ਕੰਮਕਾਰ ਠੀਕ ਵਧੀਆ ਚੱਲਦਾ ਜੀ?
ਵਧੀਆ ਇੱਦਾਂ ਹੀ। ਹਾਂ, ਸਾਡਾ ਸਕੂਲ ਟਰਾਂਸਪੋਰਟ ਦਾ ਕੰਮ ਆ।
ਅੱਛਾ ਜੀ।
ਠੀਕ ਚੱਲੀ ਜਾਂਦਾ ਆਪਣਾ।
ਠੀਕ ਹੈ।
ਹਾਂਜੀ।
ਵਧੀਆ ਚਾਹੀਦਾ ਜੀ।
ਹਾਂਜੀ।
ਤੇ ਇਧਰਲੇ ਪਾਸੇ ਕੀ ਨਾਮ ਆ ਜੀ ਤੁਹਾਡਾ?
ਨਾਮ ਦੱਸੋ ਆਪਣਾ। ਗੁਰਜਸ।
ਗੁਰਜਸ।
ਗੁਰਜਸ। ਨਾਮ ਦੱਸੋ, ਹੈ ਨਾ? ਦੱਸੋ ਨਾਮ। ਬੋਲੋ, ਜ਼ੋਰ ਦੀ ਬੋਲੋ, ਜ਼ੋਰ ਦੀ ਬੋਲੋ।
ਗੁਰਜਸ ਨਾਮ।
ਗੁਰਜਸ ਨਾਮ। ਲਓ।
ਤੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਭਾਈ ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਸਿੰਘ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ।
ਇੱਕ ਤੁਹਾਡੇ ਕੋਲ ਹਰਪਾਲ ਹੈ, ਇੱਕ ਇੱਥੇ ਵੀ ਹਰਪਾਲ ਹੈ।
ਹਾਂਜੀ, ਤੇ ਇੱਕ ਅੱਜ ਕਮੈਂਟ ਵੀ ਆਇਆ ਸੀਗਾ, ਉਹ ਵੀ ਨਾਲ ਦੀ ਨਾਲ ਹੀ ਦੱਸ ਦਈਏ ਵੀ ਕਿਹਾ ਸੀ ਵੀ ਭਾਈ ਸਾਡੇ ਘਰਦਿਆਂ ਦਾ ਨਾਂ ਲੈ ਦੀ, ਉਹਨਾਂ ਦਾ ਨਾਮ ਵੀ ਹਰਪਾਲ ਸਿੰਘ ਆ।
ਅੱਛਾ ਜੀ।
ਆਪਾਂ ਨੂੰ ਦੇਖਦੇ ਆ, ਉਹਨਾਂ ਦਾ ਵੀ ਧੰਨਵਾਦ ਜੀ।
ਅੱਛਾ, ਅੱਛਾ, ਅੱਛਾ। ਹੋਰ ਬਾਈ ਜੀ?
ਤੁਹਾਡਾ ਜਨਮ ਤਾਂ ਇੱਥੋਂ ਦਾ ਹੀ ਆ ਨਾ ਜੀ?
ਹਾਂਜੀ, ਹਾਂਜੀ, ਇੱਥੇ ਦਾ ਹੀ ਹੈ ਜੀ।
ਠੀਕ ਹੈ ਜੀ, ਠੀਕ ਆ। ਤੇ ਹੋਰ ਕੋਈ ਜੀ ਦਿੱਲੀ ਬਾਰੇ ਕੋਈ ਜਾਣਕਾਰੀ?
ਬਸ ਦਿੱਲੀ ਤੁਸੀਂ ਦੇਖ ਹੀ ਲਿਆ ਕਿੰਨਾ ਟ੍ਰੈਫਿਕ ਹੈ, ਕੀ ਹੈ ਜੀ।
ਹਾਂ, ਟ੍ਰੈਫਿਕ।
400 ਮੀਟਰ ਨੂੰ ਆਉਣ ਲੱਗਿਆ ਤੁਸੀਂ 3-4 ਕਿਲੋਮੀਟਰ ਬਣਾ ਤਾ।
ਅਸੀਂ ਉਲਝ ਗਏ ਸੀ ਗਲੀਆਂ ਵਾਲੀਆਂ ਜੀ।
ਹਾਂਜੀ, ਹਾਂਜੀ।
ਛੋਟੀਆਂ ਛੋਟੀਆਂ ਗਲੀਆਂ ਜੀ ਏਦਾਂ ਦੀਆਂ।
ਬਸ ਇਹੀ ਹੈ ਜੀ। ਹੋਰ ਵਧੀਆ ਲੱਗਿਆ ਬਿੱਟੂ ਬਾਈ ਤੁਹਾਨੂੰ ਮਿਲ ਕੇ, ਸੰਦੀਪ ਬਾਈ, ਮੈਂ ਤਾਂ ਕਿਹਾ ਸੀ ਹਰਪਾਲ ਤੇ ਉਹ ਵੀ ਨਿਸ਼ੂ ਬਾਈ ਵੀ ਆ ਜਾਂਦਾ, ਸਗੋਂ ਵਧੀਆ ਹੋ ਜਾਂਦਾ।
ਹਾਂ, ਟਾਈਮ ਕੱਢ ਕੇ ਆਵਾਂਗੇ, ਹਫਤਾ ਇੱਥੇ ਦਿੱਲੀ ਪੂਰਾ ਆਪਾਂ ਦੇਖ ਕੇ ਜਾਵਾਂਗੇ ਜੀ ਚੰਗੀ ਤਰ੍ਹਾਂ।
ਹਾਂਜੀ, ਹਾਂਜੀ।
ਸਾਰੇ ਗੁਰਦੁਆਰਾ ਸਾਹਿਬ
ਬਿਲਕੁਲ ਜ਼ਰੂਰ ਆਇਓ ਜੀ। ਹੋਰ ਠੀਕ ਹੈ ਜੀ।
ਹਾਂਜੀ, ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮਨ ਕੌਰ।
ਠੀਕ ਹੈ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਅਸੀਂ 7th D।
ਠੀਕ ਹੈ ਭੈਣੇ, ਠੀਕ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਭੈਣੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਮਨਪ੍ਰੀਤ ਕੌਰ ਹੈ।
ਮਨਪ੍ਰੀਤ ਕੌਰ।
ਹਾਂਜੀ।
ਠੀਕ ਹੈ ਭੈਣੇ।
ਤੁਹਾਨੂੰ ਮਿਲ ਕੇ ਬੜਾ ਅੱਛਾ ਲੱਗਾ। ਤੁਹਾਨੂੰ ਵੀਡੀਓ 'ਚ ਵੇਖਦੇ ਸੀਗੇ ਨਾ, ਅਸੀਂ ਸੋਚਿਆ ਸੀ ਸਾਹਮਣੇ ਵੇਖਾਂਗੇ, ਉਹ ਸਾਹਮਣੇ ਸਾਡੇ ਤਾਂ ਇੱਧਰ ਲਾਗੇ, ਜਿਵੇਂ ਹੀ ਇਹਨਾਂ ਨੂੰ ਪਤਾ ਲੱਗ ਗਿਆ, ਉਹ ਤੇ ਇੰਨਾ ਮਤਲਬ ਕਿ ਹੋਏ ਕਿ ਜਾ ਕੇ ਮਿਲ ਕੇ ਆ ਜੀ।
ਅੱਛਾ ਜੀ।
ਪਰ ਇੱਥੇ ਫਿਰ ਕਨਫਰਮ ਹੋਇਆ ਕਿ ਤੁਸੀਂ ਇੱਥੇ ਹੀ ਹੋ। ਫਿਰ ਇਹਨਾਂ ਨੂੰ ਬੋਲਿਆ ਕਿ ਚਲੋ ਬੁਲਾ ਲਓ ਫਿਰ ਇੱਥੇ 5-10 ਮਿੰਟ ਲਈ ਜਿਹਨੂੰ ਮਿਲ ਸਕਦੇ ਨੇ।
ਹਾਂਜੀ, ਟਾਈਮ ਥੋੜਾ ਜਿਹਾ ਸੀਗਾ ਹਜੇ ਆਪਣੀ ਰੇਲ ਗੱਡੀ 'ਚ, ਅਸੀਂ ਵੀ ਆਖਿਆ ਵੀ ਜਾ ਆਈਏ ਭੱਜ ਕੇ, ਮੁੜ ਕੇ ਕੀ ਪਤਾ ਦਿੱਲੀ ਕਦੋਂ ਆਇਆ ਜਾਊਗਾ ਜੀ। ਹਾਂਜੀ।
ਹਾਂਜੀ, ਹਾਂਜੀ, ਇਹ ਤੇ ਹੈ।
ਤੇ ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਾਰਿਆਂ ਨਾਲੋਂ ਵੱਧ ਆਪਣੇ ਬਲੌਗ ਦੇਖਣ ਵਾਲੇ।
ਹਾਂਜੀ, ਹਾਂਜੀ,
A to Z ਕਿੱਥੋਂ ਚੱਲੇ ਆ, ਕੀ ਗੱਲਾਂ ਬਾਤਾਂ।
ਹਾਂਜੀ, ਹਾਂਜੀ, ਬਿਲਕੁਲ ਜੀ। ਘਰ ਬੈਠੇ ਰਹਿਣਾ ਜੀ, ਕਰਨਾ ਕੀ ਹੈ, ਹੁਣ ਇਹੋ ਹੀ ਕੰਮ ਕਰਨਾ ਜੀ, ਵੇਖਣਾ ਹੀ ਹੈ।
ਨਹੀਂ, ਜਲਦੀ ਠੀਕ ਹੋਵੋਗੇ, ਭਾਈ ਦਾ ਆਪਰੇਸ਼ਨ ਹੋਇਆ ਹੋਇਆਗਾ।
ਹਾਂਜੀ, ਹਾਂਜੀ, ਬਿਲਕੁਲ ਜੀ।
ਬਾਬਾ ਭਲੀ ਕਰੇ, ਹਾਂਜੀ।
ਹਾਂਜੀ, ਬਾਕੀ ਤੁਹਾਡੇ ਬਲੌਗ ਵੇਖਦੇ ਆ, ਸਾਰੇ ਵਧੀਆ ਲੱਗਦੇ ਆ। ਔਰ ਹੈਂ, ਹਾਂ, ਬਰਾੜ ਭਾਈ ਦੇ ਵੀ ਨਾਲ ਵੇਖੀਦੇ ਆ ਰੋਜ਼, ਉਹਨਾਂ ਦਾ ਵੀ ਹੁਣ ਵੇਖਣਾ ਹੀ ਲੱਗਿਆ ਸੀ ਬਸ ਭਾਈ ਤੁਸੀਂ ਘਰ ਆ ਹੀ ਗਏ ਹੋ, ਉਹਨਾਂ ਦੇ ਵੇਖਾਂਗੇ ਤੁਹਾਡੇ ਜਾਣ ਮਗਰੋਂ ਹੁਣ। ਤੇ ਬਾਕੀ ਉਹ ਵੀ ਜਲਦੀ ਜਲਦੀ ਆਪਣੇ ਸਾਈਕਲ ਉਹਨਾਂ ਨੇ ਲਿੱਤੀ ਹੈ ਤੇ ਸਫ਼ਰ ਚਾਲੂ ਕਰੇ ਤੇ ਵਧੀਆ ਲੱਗੇ ਉਹਨਾਂ ਦੇ ਵੇਖੀਏ ਆਪਾਂ। ਬਾਕੀ ਆਪਣਾ ਭਾਜੀ ਨੂੰ ਸੰਦੀਪ ਭਾਜੀ ਹੈ, ਹਰਪਾਲ ਭਾਜੀ, ਨਿਸ਼ੂ ਭਾਜੀ ਹੈਗੇ, ਉਹਨਾਂ ਦਾ ਵੀ ਬਹੁਤ ਵਧੀਆ ਬਲੌਗ ਬਣਦੇ ਆ ਤੇ ਸਾਨੂੰ ਵੀ ਚੰਗੇ ਲੱਗਦੇ ਆ ਤੇ ਆਪਾਂ ਵੇਖਦੇ ਆ ਤਾਂਹੀਓ। ਬਾਕੀ ਗੱਲਾਂ ਗੁੱਲਾਂ ਸਾਫ਼ ਸੁਥਰੀਆਂ ਕਰਦੇ ਆ ਨਾਲ, ਨਾ ਕੋਈ ਰੌਲਾ ਰੱਪਾ ਨਾ ਕੁਛ। ਬਸ ਸਤਿ ਸ਼੍ਰੀ ਅਕਾਲ ਜੀ।
ਭਾਜੀ, ਬਿਸ਼ੂ ਭਾਜੀ ਦੇਖ ਰਹੇ ਹੋਗੇ ਨਾ ਵੀਡੀਓ, ਤੇ ਮਿਲਣ ਵਾਸਤੇ ਜ਼ਰੂਰ ਆਇਓ, ਠੀਕ ਆ? ਤੁਹਾਡੇ ਵਲੋਗ ਵੀ ਬੜੇ ਅੱਛੇ ਲੱਗਦੇ ਨੇ ਜਦੋਂ ਪਾਉਂਦੇ ਹੋ ਜਾਂ ਹਸੀ ਮਜ਼ਾਕ ਕਰਦੇ ਹੋ ਤਾਂ।
ਹਾਂਜੀ ਨਿਸ਼ੂ ਬਾਈ, ਜ਼ਰੂਰ ਆਇਓ, ਇਕੱਠੇ ਹੀ ਆਵਾਂਗੇ ਸਾਰੇ ਜੀ।
ਹਾਂਜੀ ਜੀ, ਸਾਰੇ ਦੁਬਾਰਾ ਜ਼ਰੂਰ ਆਇਓ ਇੱਥੇ। ਮੈਂ ਕਹਿੰਦੀ ਹਾਂ।
ਤੁਸੀਂ ਜਦੋਂ ਪੰਜਾਬ ਗੇੜਾ ਵੱਜਦਾ ਰਹਿੰਦਾ ਹੋਊ ਕਿ ਨਹੀਂ ਜੀ?
ਹਾਂਜੀ, ਸਾਡੇ ਲੱਗਦੇ ਹੀ ਰਹਿੰਦੇ ਨੇ ਗੇੜੇ ਤਾਂ ਇਹਨਾਂ ਦੇ।
ਤੁਸੀਂ ਵੀ ਜ਼ਰੂਰ ਆਇਓ ਜੀ ਆਪਣੇ ਘਰੇ, ਚੱਕ ਰਾਮ ਸਿੰਘ ਵਾਲਾ ਪਿੰਡ ਜੀ।
ਹਾਂਜੀ, ਹਾਂਜੀ, ਬਸ ਵੇਖ ਲਿਆ, ਬਾਕੀ ਇਹ ਸੋਚਾਂਗੇ, ਦੇਖਾਂਗੇ, ਗੁਰਦੁਆਰਾ ਪੁੱਛਿਆ ਅੜੀ ਸਾਹਿਬ ਜਾਣ ਦੀ ਹੈਗੀ ਜਾਂ ਮਤਲਬ ਥੋੜ੍ਹੀ ਜਿਹੀ ਵੇਖਾਂਗੇ, ਜਦੋਂ ਟਾਈਮ ਮਿਲਿਆ ਜਾਵਾਂਗੇ ਤੇ ਉੱਥੇ ਹੋ ਕੇ ਆਵਾਂਗੇ ਤੁਹਾਡੇ ਕੋਲ।
ਜ਼ਰੂਰ ਜੀ, ਜ਼ਰੂਰ ਜੀ।
ਹੁਣ ਆਪ ਜੀ ਨੂੰ ਘਰ ਪਤਾ ਲੱਗ ਗਿਆ, ਜਦੋਂ ਆਓਗੇ ਦਿੱਲੀ, ਆਇਓ ਜ਼ਰੂਰ ਇੱਥੇ ਮਿਲਣ ਵਾਸਤੇ।
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ।
ਭਾਵੇਂ 10 ਮਿੰਟ ਆਇਓ, ਭਾਵੇਂ ਜਿੰਨਾ ਵੀ ਆਇਓ, ਪਰ ਆਇਓ ਜ਼ਰੂਰ।
ਹਾਂਜੀ।
ਬਾਕੀ ਖਾਣ ਪੀਣ ਵੀ ਇਸ਼ੂ ਭਾਈ ਬਣਾ ਦਿੰਦੇ ਆ, ਵਧੀਆ ਬਣਾ ਦਿੰਦੇ ਆ ਖਾਣਾ ਪੀਣਾ ਤੁਹਾਡਾ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ।
ਭਾਜੀ, ਕਦੀ ਇਹਨਾਂ ਦੀ ਡਿਊਟੀ ਚਾਹ ਦੀ ਲੱਗ ਜਾਂਦੀ, ਕਦੀ ਉਦਣ ਪਰਸੋਂ ਤਾਂ ਇੱਥੋਂ ਚਾਹ ਬਣਾਈ ਸੀ ਜਿਹੜੀ ਇਹਨਾਂ ਨੇ ਦੁੱਧ ਪਾਣਾ ਭੁੱਲ ਗਏ, ਇਹ ਵੀ ਹੱਸਣ ਲੱਗ ਗਏ ਸਾਰੇ, ਆਪਾਂ ਹੱਸਣ ਲੱਗ ਗਏ। ਚਾਹ ਦਾ ਰੰਗ, ਭਾਈ ਕਹਿੰਦੇ ਦੁੱਧ ਨਹੀਂ ਪਾਇਆ ਲੱਗਦਾ।
ਕਹਿੰਦੇ ਨਹੀਂ, ਚਾਹ ਸਵਾਦ ਬਣੀ ਹੈ ਬਸ।
ਚਾਹ ਸਵਾਦ ਸੀ, ਬਾਕੀ ਚਲੋ ਵਧੀਆ।
ਚਾਹ ਸਵਾਦ ਸੀ,
ਹਾਸਾ ਖੇਡਾਂ ਜੇ ਕੰਮ ਚੱਲਦਾ ਪਿਆ ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਤੇ ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ। ਸਤਿ ਸ੍ਰੀ ਅਕਾਲ। ਠੀਕ ਆ ਮਾਤਾ ਜੀ, ਤੇ ਇਹ ਸਾਡੇ ਉਹ ਮਾਤਾ ਜਿਹੜੇ ਸਾਡੇ ਵਾਂਗੂ ਚਾਹ ਪੀਂਦੇ ਹੈਗੇ ਪੂਰੀ, ਪੁੱਛਦੇ ਰਹਿੰਦੇ ਆ ਵਾਰੀ ਵਾਰੀ, ਭਾਈ ਚਾਹ ਬਣਾਈਏ, ਚਾਹ ਬਣਾਈਏ। ਹਾਂ, ਮਿੱਠਾ ਵੀ ਤੇਜ਼ ਪੀਂਦੇ ਆ ਪੂਰਾ। ਤੇ ਜਾਣ ਨੂੰ ਜੀ ਤਾਂ ਨਹੀਂ ਕਰਦਾ ਜੀ ਘਰੋਂ, ਇੰਨੇ ਚੰਗੇ ਪਰਿਵਾਰਾਂ 'ਚ।
ਨਹੀਂ ਕਰਦਾ।
ਤੇ ਪਰ ਜਾਣਾ ਪਊਗਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਬਾਈ।
ਬੁਲਾਓ, ਸਤਿ ਸ੍ਰੀ ਅਕਾਲ, ਪ੍ਰੀਤ ਬੁਲਾਓ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਬਹੁਤ ਖੁਸ਼ੀ ਹੋਈ ਤੁਹਾਡੇ ਆਉਣ ਦੀ।
ਬਹੁਤ ਧੰਨਵਾਦ।
ਬਹੁਤ ਜੀ ਨਹੀਂ ਕਰਦਾ ਸਾਨੂੰ ਭੇਜਣ ਨੂੰ। ਹਾਂ।
ਅੱਜ ਆ ਗਏ ਕਹਿੰਦੇ ਬਾਈ ਵੰਦੇ ਭਾਰਤ ਰੇਲ ਗੱਡੀ 'ਚ, ਤੇ ਬੜੀ ਸੋਹਣੀ ਤੇ ਬਾਈ ਸਾਫ ਸੁਥਰੀ ਹੈਗੀ। ਦੇਖਦੇ ਆ ਕੀ ਗੱਲਬਾਤ ਆ, ਨਾ ਕੋਈ ਸ਼ੋਰ ਸ਼ਰਾਬਾ ਗਾ ਤੇ ਨਾ ਕੋਈ ਹੋਰ ਗੱਲਬਾਤ। ਹਜੇ ਆਪਾਂ ਆਪਣੀ ਸੀਟ ਭਾਲੀ ਜਾਂਦੇ ਆ ਭਾਈ, ਮਿਲੀ ਨਹੀਂ ਹਜੇ ਤੱਕ। C14 ਤੇ ਜਾਣਾਗਾ, ਪਤਾ ਨਹੀਂ ਕਿੱਥੇ ਕੋ। ਤੇ ਸਹੀ 3 ਵਜੇ ਬਾਈ ਹੂਟਰ ਮਾਰਤਾ ਸੀਗਾ। ਗੇਟ ਹੀ ਬਾਹਲੇ ਭੈੜੇ ਬੰਦ ਹੁੰਦੇ ਆ ਇੱਕ ਤਾਂ ਇਹਦੇ। ਨਾ, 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 ਨਾ। ਮੈਨੂੰ ਲੱਗਦਾ ਬਾਈ ਜਦੋਂ ਨੂੰ ਸਾਡੇ ਵਾਲੀ ਸੀਟ ਲੱਭੂਗੀ, ਉਦੋਂ ਨੂੰ ਸਾਡੇ ਵਾਲਾ ਸਟੇਸ਼ਨ ਆ ਜਾਊਗਾ। ਗਾਹਾਂ ਹੀ ਗਾਹਾਂ ਤੁਰੀ ਜਾਂਦੇ ਆਂਗੇ। ਗੱਡੀ ਬੜੀ ਸ਼ਾਨਦਾਰ ਆ ਬਾਈ, ਜੀ ਕਰਦਾ ਇੱਥੇ ਹੀ ਬਹਿ ਜਾਈਏ ਥੱਲੇ, ਕੋਈ ਚੱਕਰ ਨਹੀਂ, ਸਾਫ ਸੁਥਰੀ ਆ, ਵਧੀਆ, ਕੋਈ ਰੌਲਾ ਗੌਲਾ ਨਹੀਂ, ਓਕੇ ਰਿਪੋਰਟ ਕੰਮ ਹੈ। ਇਹ ਰੇਲ ਗੱਡੀ ਦਾ ਨਾਮ ਹੈਗਾ ਬਾਈ ਵੰਦੇ ਭਾਰਤ ਐਕਸਪ੍ਰੈਸ, ਇਹ ਰੇਲ ਗੱਡੀ ਦਾ ਨਾਂ ਗਾ। ਤੇ ਇਹ ਬਾਈ ਜਿੱਥੇ ਬਣਦੀ ਹੈ ਹਨਾ, ਬਣਾਉਣ ਵਾਲੀ ਥਾਂ ਹੈਗੀ ਹੈ ਜਿਹੜੀ ICF Chenani. ਤੇ ਇਹਨੂੰ ਬਾਈ ਬਣਾਉਣ ਤੇ ਕਹਿੰਦੇ 18 ਮਹੀਨੇ ਲੱਗ ਗਏ ਸੀ ਇਹ ਰੇਲ ਗੱਡੀ ਨੂੰ, 18 ਮਹੀਨਿਆਂ ਦੇ ਵਿੱਚ ਇਹ ਤਿਆਰ ਹੋਈ ਹੈ। ਤੇ ਇਹ ਮੇਕ ਇਨ ਇੰਡੀਆ ਮੁਹਿੰਮ ਅਧੀਨ ਕਹਿੰਦੇ ਤਿਆਰ ਹੋਈ ਟ੍ਰੇਨ ਹੈ। ਚੇਨਈ ਦੇ ਭਾਰਤ ਦੇ ਦੱਖਣੀ ਹਿੱਸੇ ਵਿੱਚ ਇਹ ਸਥਿਤ ਹੈਗਾ, ਇੱਕ ਪ੍ਰਮੁੱਖ ਸ਼ਹਿਰ ਹੈਗਾ। ਇਹ ਬਾਈ ਤਾਮਿਲਨਾਡੂ ਰਾਜ ਦੀ ਨਾ ਰਾਜਧਾਨੀ ਹੈ ਇੱਕ। ਤੇ ਵੱਡੀਆਂ ਗੱਲਾਂ ਬਾਤਾਂ ਬਈ ਇਸ ਸ਼ਹਿਰ ਦੀਆਂ, ਜਿੱਥੇ ਮੈਟਰੋ ਵਗੈਰਾ ਹਨਾ ਤਿਆਰ ਹੁੰਦੀਆਂ ਗੀਆਂ। ਤੇ ਆਪਾਂ ਜੇ ਬਾਈ ਇਹਦੇ ਸਹੂਲਤਾਂ ਦੀ ਗੱਲ ਕਰੀਏ ਤੇ ਵੀ ਰੇਲ ਗੱਡੀ ਦੇ ਵਿੱਚ ਕੀ ਕੀ ਸਹੂਲਤਾਂ ਮਿਲਦੀਆਂ। ਜਿਹੜੇ ਇਹਦੇ ਗੇਟ ਆ ਬਈ ਆਪਣੇ ਆਪ ਖੁੱਲ੍ਹ ਜਾਂਦੇ ਆ ਤੇ ਬੰਦ ਹੋ ਜਾਂਦੇ ਆ ਜਦੋਂ ਵੀ ਕੋਈ ਰੇਲਵੇ ਸਟੇਸ਼ਨ ਆਉਂਦਾ ਗਾ। ਤੇ ਅੰਦਰ ਲਾਈਟਾਂ ਲੱਗੀਆਂ ਹੋਈਆਂ ਬਾਈ LED, wifi ਮਿਲਦਾ ਗਾ ਬਾਈ ਅੰਦਰ ਫ੍ਰੀ। ਤੇ ਘੱਟ ਸਮੇਂ ਦੇ ਵਿੱਚ ਕਹਿੰਦਾ ਜ਼ਿਆਦਾ ਦੂਰੀ ਤੈਅ ਕਰ ਦਿੰਦੀ ਹੈ, ਬੜੀ ਤੇਜ਼ ਭੱਜਦੀ ਆ ਬਾਈ ਇਹ। ਤੇ ਸਫ਼ਰ ਆ ਜਿਹੜਾ ਆਰਾਮਦਾਈ ਤੇ ਸੁਰੱਖਿਆ ਮਿਲਦਾ। ਤੇ ਬਾਈ ਜੇ ਇਹਦੀ ਰਫ਼ਤਾਰ ਦੀ ਆਪਾਂ ਗੱਲ ਕਰੀਏ, ਇਹ ਜਿਹੜੀ ਇਹ ਰੇਲ ਗੱਡੀ 160 ਕਿਲੋਮੀਟਰ ਪ੍ਰਤੀ ਘੰਟੇ ਦੀ ਕਹਿੰਦਾ ਰਫ਼ਤਾਰ ਨਾਲ ਭੱਜ ਸਕਦੀ ਹੈ ਬਾਈ। ਤੇ ਇਹਦੀ ਸ਼ੁਰੂਆਤ ਬਾਈ 15 ਫਰਵਰੀ 2019 ਨੂੰ ਹੋਈ ਸੀਗੀ, ਨਵੀਂ ਦਿੱਲੀ ਤੋਂ ਵਾਰਾਣਸੀ ਤੱਕ। ਉਦਘਾਟਨ ਬਾਈ ਇਹਦਾ ਪ੍ਰਧਾਨ ਨਰਿੰਦਰ ਮੋਦੀ ਵੱਲੋਂ ਹੋਇਆ ਸੀਗਾ। ਤੇ ਜਿਹਦੇ ਆਪਾਂ ਬਾਈ ਮੁੱਖ ਰੂਟਾਂ ਦੀ ਗੱਲ ਕਰੀਏ ਹਨਾ, ਇਹ ਕਿੱਧਰ ਕਿੱਧਰ ਜਾਂਦੀ ਹੈਗੀ, ਤਾਂ ਇਹ ਨਵੀਂ ਦਿੱਲੀ ਤੋਂ ਵਾਰਾਣਸੀ ਤੱਕ ਤੇ ਨਵੀਂ ਦਿੱਲੀ ਤੋਂ ਕਟਰਾ, ਅਹਿਮਦਾਬਾਦ ਤੋਂ ਮੁੰਬਈ, ਗੋਰਖਪੁਰ ਲਖਨਊ ਤੱਕ ਤੇ ਹੌਰਾ ਤੋਂ ਪਟਨਾ ਸਾਹਿਬ ਤੱਕ। ਤੇ ਹੁਣ ਤੱਕ ਬਾਈ ਕਹਿੰਦੇ ਇਹ 40 ਰੂਟਾਂ ਤੇ, ਹੁਣ ਤੱਕ ਬਾਈ ਕਹਿੰਦੇ ਇਹ 40 ਰੂਟਾਂ ਤੋਂ ਵੱਧ ਰੂਟਾਂ ਤੇ ਇਹ ਰੇਲ ਗੱਡੀ ਜਿਹੜੀ ਚੱਲਦੀ ਹੈ ਜੀ।
ਮਸਾਂ ਲੱਭੀ ਆ ਬਈ ਆਪਾਂ ਆਪਣੀ ਸੀਟ, 21-22 ਨੰਬਰ ਸੀਗਾ ਤੇ ਪਿੱਛੇ ਸੀਗੇ ਕਾਫੀ ਤੇ ਅੱਗੇ ਆ ਕੇ ਆਪਾਂ ਨੂੰ ਸੀਟ ਆਪਣੀ ਆਪਣੀ ਲੱਭ ਗਈ। ਤੇ ਅੱਜ ਟ੍ਰੈਫਿਕ ਕਰਕੇ ਨਾ ਬਾਈ ਥੋੜਾ ਜਿਹਾ ਲੇਟ ਹੋ ਗਏ ਤੇ ਬੜਾ ਦੁੱਖ ਲੱਗਿਆ। ਇੱਕ ਨਾ ਆਪਣੇ ਵੀਰ ਭੈਣ ਜਿਹੜੇ ਜੁੜੇ ਹੋਏ ਆ ਨਾ, ਉਹ ਆਪਣੇ ਨਾ ਰੇਲਵੇ ਸਟੇਸ਼ਨ ਤੋਂ 2 ਘੰਟਿਆਂ ਤੋਂ ਵੇਟ ਕਰੀ ਜਾਂਦੇ ਸੀਗੇ ਖੜੇ, ਤੇ ਆਪਾਂ ਵੀ ਲੇਟ ਸੀਗੇ ਤੇ ਬਾਈ ਅਸੀਂ ਮਿਲ ਨਹੀਂ ਸਕੇ ਉਹਨਾਂ ਨੂੰ। ਤੇ ਬਾਈ ਮਾਫੀ ਚਾਹੁੰਦੇ ਬੜੇ ਚਾਅ ਨਾਲ, ਤੇ ਅਸੀਂ ਵੀ ਮਿਲਣਾ ਚਾਹੁੰਦੇ ਸੀ, ਪਰ ਕੀ ਕਰੀਏ, ਉਧਰੋਂ ਬਾਈ ਟ੍ਰੇਨ ਦੀ ਟਿਕਟ ਬੁੱਕ ਸੀਗੀ ਤੇ 3 ਵਜੇ ਸਹੀ ਲਿਖਿਆ ਸੀ ਜਿਹੜਾ ਟਾਈਮ, 3 ਵਜੇ ਟ੍ਰੇਨ ਤੁਰ ਪਈ ਤੇ ਉਦਾਂ ਹੀ ਸਾਨੂੰ ਬਾਹਰ ਖੜੇ ਦਿਖ ਗਏ। ਤੇ ਬਾਈ ਮਾਫੀ ਚਾਹੁੰਦੇ ਅਸੀਂ ਮਿਲ ਨਹੀਂ ਸਕੇ ਤੁਹਾਨੂੰ। ਅਗਲੀ ਵਾਰੀ ਜਦੋਂ ਦਿੱਲੀ ਆਏ ਤਾਂ ਆਪਾਂ ਜ਼ਰੂਰ ਮਿਲ ਕੇ ਜਾਵਾਂਗੇ। ਡੱਬਾ ਨੰਬਰ ਬਾਈ C14 ਤੇ ਆਪਣਾ ਸੀਟ ਨੰਬਰ ਹੈਗਾ 21-22। ਤੇ ਆ ਬਾਈ ਬਾਈ ਪਲੇਟ ਜੀ ਫੜਾ ਗਏ ਖਾਣ ਪੀਣ ਵਾਲੀ, ਸ਼ਾਇਦ ਇਹ ਟਿਕਟ ਦੇ ਬਾਈ ਵਿੱਚ ਹੀ ਕਰਵਾਇਆ ਹੋਊਗਾ ਪਹਿਲਾਂ ਹੀ, ਜਿੰਨਾ ਉਹਨਾਂ ਨੇ ਆਪਣੀ ਟਿਕਟ ਬੁੱਕ ਕਰਾਈ ਸੀ ਜਿਨ੍ਹਾਂ ਨੇ। ਤੇ ਆਹ ਇੱਕ ਬਾਈ ਫਰੂਟੀ ਹੈਗੀ, ਆਹ ਇੱਕ ਮੱਠੀ ਜੀ ਆ ਬਾਈ ਇਹਦੇ 'ਚ, ਠੀਕ ਹੈ ਜੀ। ਤੇ ਆਹ ਇੱਕ ਭੁਜੀਆ ਦਾ ਪੈਕਟ ਜਿਹਾ ਹੈਗਾ, ਕੀ ਲਿਖਿਆ ਗਾ ਪਤਾ ਨਹੀਂ ਕੀ ਲਿਖਿਆ, ਡਾਈਟ ਲਿਖਿਆ ਗਾ। ਆਹ ਪਤਾ ਨਹੀਂ ਬਾਈ ਕੀ ਸ਼ੈ ਹੈਗੀ। ਆਹ 4700 ਲਿਖਿਆ ਇਹਦੇ ਤੇ, 4700 BC। ਇਹ 'ਚ ਪਤਾ ਨਹੀਂ ਕੀ ਹੈ, ਖੋਲੇ ਤੋਂ ਪਤਾ ਲੱਗੂ ਬਾਈ। ਤੇ ਇੱਕ ਆਹ ਗਾ ਬਾਈ, ਪਤਾ ਨਹੀਂ ਇਹ ਕੀ ਹੈਗਾ, ਮਸਾਲਾ ਚਾਏ ਲਿਖਿਆ ਹੋਇਆ ਗਾ, ਚਾਹ ਵਾਲਾ ਮਸਾਲਾ ਮਸੂਲਾ ਇਹ। ਤੇ ਆਹ ਪਤਾ ਨਹੀਂ ਕਾਹਦੇ ਵਾਸਤੇ ਆ ਬਾਈ, ਇਹ ਆਪਣਾ ਉਹ ਸੌਸ ਪਤਾ ਨਹੀਂ ਆ ਮੱਠੀ ਨਾਲ ਹੋਊਗੀ ਇਹ। ਜਦੋਂ ਬਈ ਆ ਕੱਪ ਜਿਹਾ ਫੜਾ ਕੇ ਗਏ ਨਾ, ਐਂ ਲੱਗਿਆ ਵੀ ਸੋਨੇ ਤੇ ਸੁਹਾਗੇ ਵਾਲੀ ਗੱਲਬਾਤ ਹੋ ਗਈ ਵੀ ਚਾਹ ਆ ਗਈ। ਤੇ ਪਰ ਦੇਖਿਆ ਬਈ ਇਹ ਤੱਤਾ ਪਾਣੀ ਹੈਗਾ। ਤੇ ਫਿਰ ਇੱਧਰ ਬਾਈ ਹੋਣੀ ਬੈਠਿਆ ਨਾਲ ਪਰਲੇ ਪਾਸੇ ਸੰਦੀਪ ਦੇ, ਤੇ ਉਹ ਬਾਈ ਤੋਂ ਪੁੱਛਿਆ ਵੀ ਭਾਈ ਇਹ ਪਾਣੀ ਜਿਹਾ ਤੱਤਾ ਕਾਹਦੇ ਵਾਸਤੇ ਆ? ਫਿਰ ਆ ਪੈਕਟ ਜਿਹਾ ਪਿਆ ਬਾਈ ਇੱਕ ਆ ਪਿਆ, ਤੇ ਬਾਈ ਨੇ ਦੱਸਿਆ ਵੀ ਇਹ ਇਹਦੇ 'ਚ ਘੋਲ ਦਿਓ ਭਾਈ ਤੇ ਚਾਹ ਬਣ ਜਾਊਗੀ। ਤੇ ਆ ਸਾਰੇ ਪੈਕਟ ਥੱਲੇ ਜੇ।
ਇੱਕ ਡੰਡਾ ਜਿਹਾ ਹੋਰ ਦਿੱਤਾ, ਹੁਣ ਪਤਾ ਲੱਗਿਆ ਵੀ ਡੰਡਾ ਇਸ ਵਾਸਤੇ ਹੈ ਇਹਦੇ ਵਿੱਚ।
ਚਾਹ ਬਣ ਜੂਗੀ। ਅੱਜ ਬਣਾਉਂਦੇ ਆ ਫਿਰ ਚਾਹ, ਰੇਲ ਗੱਡੀ 'ਚ ਚਾਹ ਬਣਾਉਂਦੇ ਆ ਅੱਜ। ਵਧੀਆ ਬਣਾ ਦੀਂ ਬਾਈ ਬਣ ਕੇ ਕੰਡੇ ਜਿਹੀ ਵਾਲੀ ਚਾਹ, ਚੰਗਾ। ਝਾੜ ਦੇ, ਝਾੜ ਦੇ, ਸੰਭਾਲ ਕੇ ਝਾੜ ਦੇ।
ਇਧਰ ਨੂੰ ਕਰ ਦੇ ਮਾੜਾ ਜਿਹਾ।
ਬਸ ਬਸ, ਇੰਨਾ ਹੀ ਪਾਊਡਰ ਹੈ। ਹਾਂਜੀ।
ਆਹ ਪਾਊਡਰ ਜਿਹਾ ਨਿਕਲਿਆ ਬਈ, ਖੜ ਜਾ। ਓ ਹੋ ਹੋ ਸੰਦੀਪ, ਇਹ ਹੁਣ ਪਤਾ ਲੱਗਿਆ ਜਿਹੜੀ ਆਪਾਂ ਰਾਹ ਦੇ ਵਿੱਚ ਚਾਹ ਬਣਾਈ ਸੀ, ਆਪਣੇ ਦਿੱਲੀ ਵਾਲੀਆਂ ਸੰਗਤਾਂ ਨੇ ਦੁੱਧ ਦਿੱਤਾ ਸੀ ਨਾ ਉਹ, ਕਿਹੜਾ ਸੁੱਕਾ ਦੁੱਧ ਸੀਗਾ ਹਨਾ, ਉਹ ਚਾਹ ਐਂ ਬਣਨੀ ਸੀ।
ਹਾਂ, ਹਾਂ। ਹਾਂ, ਹਾਂ। ਠੀਕ ਹੈ।
ਹਾਂ, ਅੱਜ ਪਤਾ ਲੱਗਿਆ ਇਹ ਗੱਲਬਾਤ ਐਂ ਸੀਗੀ। ਇਹਦੇ ਵਿੱਚ ਹੀ ਹੁੰਦਾ ਮਿੱਠਾ ਬਾਈ, ਸਾਨੂੰ ਉਹਨਾਂ ਬਾਈਆਂ ਨੇ ਦੱਸਿਆ, ਕਹਿੰਦੇ ਮਿੱਠਾ ਚਾਹ ਚੂਹ ਇਹਦੇ ਵਿੱਚ ਸਾਰਾ ਕੁਝ ਵਿੱਚ ਹੀ ਹੁੰਦਾ ਗਾ, ਇਹ ਜਿਹੜਾ ਪਾਊਡਰ ਜਿਹਾ ਹੁੰਦਾ ਗਾ। ਤੇ ਆਪਾਂ ਵਿੱਚ ਹੀ ਮਿੱਠਾ ਠੋਕਿਆ ਤੇ ਵਿੱਚ ਹੀ ਚਾਹ ਚੂਹ ਠੋਕੀ, ਵਿੱਚ ਇੱਕ ਅੱਧਾ ਲੌਂਗ ਲੂੰਗ ਜਿਹਾ ਪਾਤਾ ਸੀਗਾ ਤੇ ਹੋਰ ਹੀ ਕੁਝ ਬਣ ਗਿਆ ਸੀ, ਭੱਬਲ ਭੂਸਾ ਜਿਹਾ।
Thank you for traveling with Indian Railways.
3 ਵਜੇ ਰੇਲ ਗੱਡੀ ਤੁਰੀ ਸੀ ਬਾਈ ਤੇ 7:15 ਹੋ ਗਏ। 4.25 ਕੁ ਘੰਟਿਆਂ 'ਚ ਕਾਨਪੁਰ ਪਹੁੰਚ ਗਈ ਆ। ਆਪਾਂ ਵੀ ਨਾਲ ਦੀ ਨਾਲ ਟਿੰਡ ਫੌੜੀ ਚੱਕ ਲਈ। ਜਿਵੇਂ ਹੀ ਮੈਡਮ ਨੇ ਬੋਲਿਆ ਭਾਈ, ਕਹਿੰਦੇ ਆਪਦਾ ਸਮਾਨ ਸਮੂਨ ਸਾਂਭ ਲਓ ਤੇ ਧਿਆਨ ਨਾਲ ਉਤਰੋ। ਚੱਲੀਏ ਬਾਈ ਹੁਣ ਕਾਨਪੁਰ। ਟਾਈਮ ਦੇ ਨਾਲ ਹੀ ਲਾਤਾ, ਬੜੀ ਤੇਜ਼ ਤੁਰਦੀ ਆ ਬਾਈ ਗੱਡੀ ਇਹ।
ਜਿਵੇਂ ਕੋਈ ਸਟੇਸ਼ਨ ਨੇੜੇ ਆਉਂਦਾ ਗਾ ਤੇ ਪਹਿਲਾਂ ਮੈਡਮ ਹਿੰਦੀ ਦੇ ਵਿੱਚ ਬੋਲਦੀ ਆ, ਉੱਥੇ ਸਕਰੀਨ ਤੇ ਲਿਖਿਆ ਵੀ ਆਉਂਦਾ ਭਾਈ ਆਹ ਸਟੇਸ਼ਨ ਆ ਗਿਆ ਤੇ ਤੁਸੀਂ ਨੇੜੇ ਹੋ ਜਾਓ। ਫਿਰ ਅੰਗਰੇਜ਼ੀ ਦੇ ਵਿੱਚ ਬੋਲ ਕੇ ਦੱਸਦੀ ਹੈ ਕਿ ਵੀ ਆਹ ਸਟੇਸ਼ਨ ਆ ਗਿਆ ਤੇ ਅੰਗਰੇਜ਼ੀ ਦੇ ਵਿੱਚ ਸਕਰੀਨ ਤੇ ਲਿਖਿਆ ਆਉਂਦਾ ਗਾ ਤੇ ਵੀ ਆਹ ਦੇਖੋ ਭਾਈ ਕਿਹੜਾ ਸਟੇਸ਼ਨ, ਤੁਸੀਂ ਕਿੱਥੇ ਉਤਰਨਾ, ਆਹ ਸਟੇਸ਼ਨ ਆ ਗਿਆ। ਤੇ ਕਹੀਏ ਤਾਂ ਵੀ ਸਹੂਲਤਾਂ ਪੂਰੀਆਂ ਆਈਆਂ ਸਾਰੀਆਂ, ਘੱਟ ਨਹੀਂ ਕਹਿ ਸਕਦੇ ਆਪਾਂ ਵੀ ਕੋਈ ਸਹੂਲਤ ਘੱਟ ਹੈਗੀ। ਉਤਰਦੇ ਹਾਂ ਜੀ ਹੁਣ ਆਪਾਂ ਕਾਨਪੁਰ ਸਟੇਸ਼ਨ ਤੇ। ਪਹੁੰਚ ਗਏ ਹਾਂ ਜੀ ਕਾਨਪੁਰ ਰੇਲਵੇ ਸਟੇਸ਼ਨ ਤੇ। ਤੇ ਉਤਰਨ ਸਾਰ ਹੀ ਹਰਪਾਲ ਨੇ ਬੜਾ ਵਧੀਆ ਕਿਹਾ, ਕਹਿੰਦਾ ਭਾਈ ਛੇਤੀ ਛੇਤੀ ਆ ਜਾਓ ਗੁਰਦੁਆਰਾ ਸਾਹਿਬ 'ਚ, 10 ਕਿਲੋਮੀਟਰ ਕਹਿੰਦਾ ਸਾਈਕਲ ਚਲਾ ਕੇ ਜਾਣਾਗਾ ਤੇ ਆਪਾਂ ਅਗਲੇ ਗੁਰਦੁਆਰਾ ਸਾਹਿਬ 'ਚ ਜਾ ਕੇ ਰਾਤ ਦਾ ਜਿਹੜਾ ਰੁਕਣਾ ਉੱਥੇ ਰੁਕਣਾਗਾ। ਤੇ ਹੁਣ ਜਾਂਦੇ ਆ ਜੀ ਜਿੱਥੇ ਉਹ ਹੈਗੇ ਹੈਗੇ, ਕਰਦੇ ਉਹਨਾਂ ਨਾਲ ਗੱਲਬਾਤ, ਕੀ ਗੱਲਬਾਤ ਹੈ ਜੀ। ਪਹੁੰਚ ਗਏ ਆ ਜੀ ਗੁਰਦੁਆਰਾ ਸ਼੍ਰੀ ਕੀਰਤਨ ਗੜ੍ਹ ਸਾਹਿਬ, ਜਿੱਥੇ ਹਰਪਾਲ ਹੋਣੇ ਆਪਣੇ ਮਿੱਤਰ ਭਾਈ ਦੋ ਰਾਤਾਂ ਜਿਨ੍ਹਾਂ ਨੇ ਇੱਥੇ ਕੱਟੀਆਂ ਤੇ ਬੜਾ ਧੰਨਵਾਦ ਗੁਰਦੁਆਰਾ ਸਾਰੀ ਪ੍ਰਬੰਧਕ ਕਮੇਟੀ ਦਾ। ਤੇ ਹੁਣ ਕਹਿੰਦੇ ਭਾਈ 10 ਕੁ ਕਿਲੋਮੀਟਰ ਸਾਈਕਲ ਚਲਾ ਕੇ ਲੈ ਕੇ ਜਾਣਾਗਾ, ਕੋਈ ਹੋਰ ਕਿਸੇ ਗੁਰਦੁਆਰਾ ਸਾਹਿਬ 'ਚ ਜਾਣਾਗਾ, ਅੱਜ ਦੀ ਰਾਤ ਆਪਾਂ ਉੱਥੇ ਕੱਟਾਂਗੇ। ਸਾਰਾ ਸਮਾਨ ਸੱਲਾ ਬਾਈ ਤਿਆਰ ਕਰ ਲਿਆ ਤੇ ਤੁਰਦੇ ਆ ਹੁਣ। ਪਤਾ ਨਹੀਂ ਸੀ ਵੀ ਅੱਜ ਵੀ ਸਾਈਕਲ ਦਾ ਸਫ਼ਰ ਕਰਨਾ ਪਊਗਾ 10 ਕੁ ਕਿਲੋਮੀਟਰ। ਹਰਪਾਲ ਨੇ ਫੋਨ ਕਰਕੇ ਦੱਸਿਆ, ਕਹਿੰਦਾ ਭਾਈ ਛੇਤੀ ਛੇਤੀ ਆ ਜਾਓ ਤੇ ਆਪਾਂ ਜਾਣਾਗਾ। ਤੇ ਇਹਨਾਂ ਨਾਲ ਗੱਲਾਂ ਬਾਤਾਂ ਭਾਈ ਆਪਾਂ ਉੱਥੇ ਹੀ ਜਾ ਕੇ ਕਰਾਂਗੇ ਟਿਕਾਣੇ ਤੇ ਪਹੁੰਚ ਕੇ ਹਰਪਾਲ ਨਾਲ ਤੇ ਨਿਸ਼ੂ ਨਾਲ। ਚੱਲਦੇ ਹਾਂ ਜੀ ਹੁਣ ਆਪਾਂ। ਪਹੁੰਚ ਗਏ ਆ ਜੀ ਆਪਾਂ ਗੁਰਦੁਆਰਾ ਰਾਮਗੜ੍ਹੀਆ, ਸੁਭਾਸ਼ ਰੋਡ ਲਿਖਿਆ ਹੋਇਆ, ਹਰਜਿੰਦਰ ਨਗਰ, ਕਾਨਪੁਰ। ਤੇ ਇਧਰਲੇ ਪਾਸੇ ਆਪਾਂ ਆਪਣੇ ਜਿਹੜੇ ਸਾਈਕਲ ਖੜਾ ਦਿੱਤੇ ਆ ਜੀ। ਆ ਨਿਸ਼ੂ ਬਾਈ ਦਾ ਸਾਈਕਲ, ਪਰਲੇ ਪਾਸੇ ਆਪਣਾ, ਤੇ ਆ ਹੈਗਾ ਹਰਪਾਲ ਦਾ ਸਾਈਕਲ ਤੇ ਆਹ ਖੜਾ ਜੀ ਸੰਦੀਪ ਦਾ ਸਾਈਕਲ। ਚਾਰੇ ਸਾਈਕਲ ਇੱਥੋਂ ਲਾਏ ਖੜੇ ਆ ਤੇ ਉਹ ਪਏ ਆ ਜੀ ਸਾਹਮਣੇ ਵੱਡੇ ਹਾਲ ਦੇ ਵਿੱਚ। ਇੱਕ ਉੱਪਰ ਪੱਖਾ ਚੱਲੀ ਜਾਂਦਾ ਤੇ ਇੱਕ ਬਾਬਿਆਂ ਨੇ ਸਾਹਮਣੇ ਉਹ ਚਿੱਟਾ ਜਿਹਾ ਪੱਖਾ ਉਹ ਲਾਤਾ ਭਾਈ, ਕਹਿੰਦੇ ਗਰਮੀ ਤੋਂ ਤੇ ਮੱਛਰ ਮੁੱਛਰ ਤੋਂ। ਮੱਛਰ ਤਾਂ ਵੈਸੇ ਹੈ ਨਹੀਂਗਾ ਬਾਈ, ਗਰਮੀ ਮਾੜੀ ਮੋਟੀ, ਦੋ ਪੱਖੇ ਹੈਗਾ, ਕੰਮ ਲੋਟ ਹੈਗਾ।
ਤੇ ਐਸੇ ਦੇ ਨਾਲ ਹੀ ਜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਤੇ ਰੇਲ ਗੱਡੀਆਂ 'ਚ ਬਾਈ ਬਹੁਤ ਵਾਰੀ ਚੜ੍ਹੇ ਆਂਗੇ ਤੇ ਪਰ ਅੱਜ ਵਾਲੀ ਰੇਲ ਗੱਡੀ ਤਾਂ ਦੇਖ ਕੇ ਐਂ ਲੱਗਿਆ ਵੀ ਭਾਰਤ ਦੇ ਵਿੱਚ ਵੀ ਇੱਦਾਂ ਦੀਆਂ ਰੇਲ ਗੱਡੀਆਂ ਚੱਲਦੀਆਂ, ਇੰਨੀਆਂ ਸਾਫ਼ ਸੁਥਰੀਆਂ ਤੇ ਇੰਨੇ ਵਧੀਆ। ਕੋਈ ਥਕਾਵਟ ਨਹੀਂ ਬਾਈ, ਕੋਈ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ 400, 450 ਕਿਲੋਮੀਟਰ ਦਾ ਜਿਹੜਾ ਸਫ਼ਰ ਆਪਾਂ ਤੈਅ ਕਰਕੇ ਮਿੰਟੋ ਮਿੰਟ ਹੀ ਲੱਗਿਆ ਭਾਈ ਵੀ ਕਾਨਪੁਰ ਆਪਾਂ ਪਹੁੰਚ ਵੀ ਗਏ। ਕੋਈ ਥਕਾਵਟ ਨਹੀਂ ਹੋਈ, ਕੁਛ ਨਹੀਂ ਹੋਇਆ ਬਾਈ, ਬੜੀ ਵਧੀਆ ਸੀਗੀ, ਬੜਾ ਵਧੀਆ ਲੱਗਿਆ ਰੇਲ ਗੱਡੀ 'ਚ ਬੈਠ ਕੇ। ਤੇ ਧੰਨਵਾਦ ਜੀ ਜਿਨ੍ਹਾਂ ਨੇ ਆਪਾਂ ਨੂੰ ਟਿਕਟਾਂ ਬੁੱਕ ਕਰਵਾ ਕੇ ਦਿੱਤੀਆਂ। ਤੇ ਮਾਤਾ ਜੀ ਹੁਣਾਂ ਨੇ ਜੀ ਗੁਲਗੁਲੇ ਭੇਜੇ ਬਣਵਾ ਕੇ ਤੇ ਹੋਰ ਸਮਾਨ ਸੱਲਾ ਜਿਹੜਾ ਤੁਹਾਨੂੰ ਪਤਾ ਹੀ ਆ ਸਾਰਾ ਆ ਪਾਉਣ, ਰਾਤ ਨੂੰ ਪਾਉਣ ਵਾਸਤੇ ਹੈ ਨਾ, ਤੇ ਆ ਬੈਗ ਬੂਗ ਹੋ ਗਏ, ਇੱਦਾਂ ਦਾ ਬਹੁਤ ਸਾਰਾ ਸਮਾਨ। ਤੁਹਾਨੂੰ ਪਤਾ ਆਪਣੇ ਕੋਲ ਇੱਕ ਕਿੱਟ ਸੀਗੀ ਜਾਣ ਵੇਲੇ, ਜਦੋਂ ਵਾਪਸ ਆਏ ਆ ਤਿੰਨ ਕਿੱਟਾਂ ਸੀਗੀਆਂ। ਤੇ ਬਸ ਇੱਕ ਗੱਲ ਨਹੀਂ ਚੰਗੀ ਲੱਗੀ ਜੀ, ਜਦੋਂ ਆਪਾਂ ਆਈ ਜਾਂਦੇ ਸੀਗੇ ਨਾ, ਉਹ ਜਦੋਂ ਰੇਲਵੇ ਸਟੇਸ਼ਨ 'ਤੇ, ਤੇ ਉਹ ਕੋਈ ਆਪਣੇ ਉਡੀਕ ਕਰੀ ਜਾਂਦਾ ਸੀਗਾ, ਠੀਕ ਆ, ਉਹ ਭੱਜ ਭਜਾ ਕੇ, ਉਹ ਜਦੋਂ ਆਪਾਂ ਉਹਨੂੰ ਨਹੀਂ ਨਾ ਮਿਲ ਸਕੇ, ਉਦੋਂ ਨਹੀਂ ਬਸ ਚੰਗਾ ਲੱਗਿਆ। ਬਾਅਦ 'ਚ ਉਹਨਾਂ ਨੂੰ ਫੋਨ ਵੀ ਦੋ ਤਿੰਨ ਵਾਰੀ ਵੈਸੇ ਤਾਂ ਹੋ ਗਈ, ਗੱਲਬਾਤ ਹੋ ਗਈ। ਜਦੋਂ ਵੀ ਹੁਣ ਦੁਬਾਰੇ ਦਿੱਲੀ ਗੇੜਾ ਲੱਗੂਗਾ ਤੇ ਆਪਾਂ ਉਹਨਾਂ ਦੇ ਘਰੇ ਬਾਈ ਜ਼ਰੂਰ ਜਾ ਕੇ ਆਵਾਂਗੇ। ਬਾਈ ਮਾਫ ਕਰਿਓ ਹੈ ਨਾ, ਜੇ ਆਪਣੀ ਵੀਡੀਓ ਤੁਸੀਂ ਦੇਖੀ ਜਾਂਦੇ ਹੋ ਤੇ ਸਾਨੂੰ ਮਾਫ ਕਰਿਓ ਜੀ। ਤੇ ਦਿੱਲੀ ਵਾਲੀਆਂ ਸਾਰੀਆਂ ਸੰਗਤਾਂ ਵੀ, ਜੇ ਕੁਛ ਭਾਈ ਉੱਚਾ ਨੀਵਾਂ ਕੋਈ ਬੋਲਿਆ ਗਿਆ ਹੋਵੇ ਨਾ ਸਾਡੇ ਤੋਂ, ਤੇ ਅਸੀਂ ਮਾਫੀ ਚਾਹੁੰਦੇ ਆਂਗੇ। ਬੜਾ ਵਧੀਆ ਲੱਗਿਆ ਦਿੱਲੀ 'ਚ ਆ ਕੇ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਫ਼ਰ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ, ਤੇ ਜਿਹੜੇ ਟਾਈਮ ਚੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖਦੇ ਹੋਗੇ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਜਿਹੜੇ ਕਮੈਂਟ ਕਰਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।